ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਜੇਲ੍ਹ ਦੇ ਵਿੱਚ ਨਜ਼ਰਬੰਦ ਪ੍ਰੋਫੈਸਰ ਦਵਿੰਦਰਪਾਲ ਸਿੰਘ ਪੁੱਲਰ ਦੀ ਰਿਹਾਈ ਦੇ ਮਸਲੇ ਦੀ ਪ੍ਰਤੀਕਿਰਿਆ ਦਿੱਤੀ ਕਿ ਹੈ ਕਿ ਦਿੱਲੀ ਸਰਕਾਰ ਤੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੇ ਫਲੋ ਰੈਗੂਲਰ ਜ਼ਮਾਨਤ ਵਾਲੀ ਫਾਈਲ ਨੂੰ ਦਰ ਕਨਿਆਰ ਕਰਨਾ ਬੇਹਾਦ ਮੰਤ ਭਾਗਾ ਵਰਤਾਰ ਹੈ ਉਥੇ ਦਿੱਲੀ ਸਰਕਾਰ ਦਾ ਚਿਹਰਾ ਬੇਨਕਾਬ ਹੋਇਆ ਕਿ ਸਿੱਖਾਂ ਦੇ ਪ੍ਰਤੀਨਿਧੀ ਵੀ ਸਾਨੂੰ ਪਸਟ ਹੋਈ ਹੈ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਆਪਣੇ ਸਿਆਸੀ ਹਿੱਤਾਂ ਦੇ ਲਈ ਪੰਜਾਬ ਦੇ ਵਿੱਚ ਆ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਹੈ ਸੋ ਇਸੇ ਦੌਰਾਨ ਉਹਨਾਂ ਹੋਰ ਕੀ ਕੁਝ ਗਿਆ ਸੋ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ ਪਤਾਂ ਜੀ ਕਾਲ ਬੰਗਾ ਦੇ ਮਸਲੇ ਦੇ ਵਿੱਚ ਜਿਹੜੀ ਰਿਪੋਰਟ ਭੇਜੀ ਹੈ ਸ਼੍ਰੀ ਕਾਲ ਤਕ ਸਾਹਿਬ ਉਹ ਕਿਸ ਨਤੀਜੇ ਤੇ ਪਹੁੰਚੇ ਦੇਖੋ ਸੰਗਤ ਸਾਹਿਬ ਸ਼੍ਰੀ ਕਾਲ ਤਕ ਸਾਹਿਬ ਵੱਲੋਂ ਉਹ ਜਿਹੜੀ ਰਿਪੋਰਟ ਸੀ ਉਹ ਰਿਪੋਰਟ ਦੇ ਆਧਾਰ ਤੇ ਪੰਜਾਬ ਦੇ ਮੁੱਖ ਮੰਤਰੀ ਜਿਹਨਾਂ ਕੋ ਹோம் ਹੈ ਬਾਬਕਾਣਾ ਬਿਆ ਉਹਨਾਂ ਨੂੰ ਕਿ ਸਿੱਧੇ ਤੌਰ ਤੇ ਉਹਦੇਲੇ ਉੱਤਰਵਾਇਕ ਪੁਛੀ ਜਿਹੜਾ ਹੈ ਉਹ ਕਰਾ ਦੇਣਾ ਮੈਂ ਕੱਲ ਨੂੰ ਅੰਮ੍ਰਿਤਸਰ ਮੀਟਿੰਗ ਕਰਕੇ ਇਹਦੇ ਬਾਰੇ ਅਸੀਂ ਕਹਾ ਕੀ ਅਗਲੀ ਰੂਪਰੇਖਾ ਲਿਕਣੀ ਆ ਕੋਈ ਘੱਟ ਸਦਣਾ ਜਾਂ ਕੀ ਕਰਨਾ ਉਹ ਕੱਲ ਨੂੰ ਉੱਥੇ ਬੈਠ ਕੇ ਅੰਮ੍ਰਿਤਸਰ ਕਰੂੰਗਾ ਸੋ ਅਸੀਂ ਘੱਟ ਹੀ ਰੌਲਾ ਇਸ ਗੱਲ ਦਾ ਪਾਉਂਦੇ ਸੀ ਕਿ ਸਰਕਾਰ ਨਾ ਤਾਂ ਆਪ ਕੋਈ ਉੱਤਰ ਦੇ ਰਹੀ ਆ ਤੇ ਨਾ ਉਹਨਾਂ ਦੀ ਐਡਮਿਨਿਸਟ੍ਰੇਸ਼ਨ ਕੋਈ ਉੱਤਰ ਦੇ ਰਹੀ ਆ ਮੈਂ ਇਹ ਗੱਲ ਜ਼ੋਰ ਦੇ ਕੇ ਕਹਿ ਸਾਂਦਾ ਜੇ ਕੋਈ ਹੋਰ ਸਰਕਾਰ ਹੁੰਦੀ ਤਾਂ ਸ਼ਾਇਦ 2 ਮਹੀਨੇ ਉੱਤੇ 3 ਮਹੀਨੇ ਪਹਿਲਾਂ ਹੀ بڑے-ਵੱਡੇ ਦੇ ਧਰਨੇ ਪੱਦਰ ਦੇ ਧਰਨੇ ਲੱਗੇ ਹੁੰਦੇ ਪਰ ਕਈ ਵਾਰੀ ਅਸੀਂ ਸੌੜੇ ਹਿੱਤਾਂ ਲਈ ਸਾਰਾ ਕੁਝ ਬਰਦਾਸ਼ਤ ਕਰ ਦਿੰਨੇ ਆ ਸੋ ਇਹ ਗੰਭੀਰ ਮਸਲਾ ਆ ਜਿਹੜਾ ਗੁਰੂ ਘਰ ਦੇ ਉੱਤੇ ਫਾਇਰਿੰਗ ਕਰਨੀ ਮੈਨੂੰ ਇਹ ਕਦੇ ਨੇ ਇੱਕ ਮੰਦਾ ਕੋਈ ਸਵਾਲ ਕਰਦਾ ਸੀ ਕਿ ਜੀ ਉੱਥੇ ਅੰਦਰੋਂ ਹਾਇਰਿੰਗ ਹੋਈ ਮੈਂ ਕਿਹਾ ਚੱਲ ਮੈਂ ਜੇ ਤੇਰੀ ਗੱਲ ਮੰਨ ਵੀ ਲਵਾਂ ਤੇ ਛਲੇ ਵਾਰੋਂ ਹਾਇਰਿੰਗ ਐਡਮਿਨਿਸਟ੍ਰੇਸ਼ਨ ਨੇ ਕਰਨੀ ਉਹਦੀ ਕਿਸੇ ਨੇ ਮਨਜ਼ੂਰੀ ਦੇਣੀ ਹੁੰਦੀ ਪਰਮਿਸ਼ਨ ਦੇਣੀ ਹੁੰਦੀ ਐਗਜ਼ੈਕਟਿਵ ਅਜਸਟੇਟ ਨੇ ਉਹ ਦੱਸ ਦੇਣ ਕਿ ਇਹਦੀ ਮਨਜ਼ੂਰੀ ਹੋਈ ਆ ਸੋ ਇਹ ਗੁੰਝਲਦਾਰ ਸਵਾਲ ਪਹਿਲਾਂ ਇਹ ਤੰਜ ਕੱਸਦੇ ਰਹੇ ਬਾਕੀ ਸਰਕਾਰਾਂ ਤੇ ਤੇ ਹੁਣ ਆਪਣੀ ਬਾਰ ਨੂੰ ਵੀ ਚੁੱਪ ਕਰਕੇ ਬੈਠੇ ਆ ਸੋ ਇਹਦੇ ਬਾਰੇ ਤਾਂ ਕੱਲ ਨੂੰ ਬੈਠ ਕੇ ਉੱਥੇ ਵਿਚਾਰ ਕਰਾਂਗੇ ਇੱਕੋ ਵੱਡਾ ਦੰਦਾ ਵੀ ਪੱਕਾ ਹੈ ਜਿਹੜੀ ਵੱਡੀ ਗੱਲ ਮੈਨੂੰ ਪਤਾ ਲੱਗੀ ਆ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਪੁੱਲਰ ਜਿਨ੍ਹਾਂ ਦੀ ਪੱਕੀ ਰਿਹਾਈ ਲਈ ਫਾਈਲ ਜਿਹੜੀ ਕੇਜਰੀਵਾਲ ਕੋ ਗਈ ਸੀ ਤੇ ਉਹ ਕੱਲ ਉਹਨਾਂ ਨੇ ਰਿਜੈਕਟ ਕਰ ਦਿੱਤੀ ਆ ਮੈਂ ਸਮਝਦਾ ਇਹ ਸਿਆਸੀ ਰੋਟੀਆਂ ਸੇਕਣ ਵਾਲੇ ਜਿਹੜੇ ਪੰਜਾਬ ਦੀ ਰਾਜ ਸੱਤਾ ਦੇ ਵਿੱਚ ਪਹਿਲਾਂ ਜਦੋਂ ਇਹਨਾਂ ਨੇ ਬੈਠਣ ਦਾ ਤੋਂ ਪਹਿਲਾਂ ਲੋਕਾਂ ਨਾਲ بڑے ਵੱਡੇ ਪੱਦਰ ਦੇ ਉੱਤੇ ਇਹ ਗੱਲਾਂ ਕੀਤੀਆਂ ਸੀ ਕਿ ਅਸੀਂ ਇਹ 24-24 ਘੰਟਿਆਂ ਦੇ ਮਸਲੇ ਹੱਲ ਕਰਦਾਂਗੇ ਬੰਦੀ ਸਿੰਘਾਂ ਵਾਲੇ ਮਸਲੇ ਹੱਲ ਕਰਦਾਂਗੇ ਤੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਉਹ ਆ ਜਿਹਦੀ ਸੈਂਟਰ ਸਰਕਾਰ ਵੱਲੋਂ ਨੋਟੀਫਿਕੇਸ਼ਨ ਵੀ ਹੋ ਚੁੱਕੀ ਆ ਔਰ ਜੇ ਮੈਂ ਸਮਝਦਾ ਅੱਜ ਪੰਜਾਬ 'ਚ ਵੀ ਸਰਕਾਰ ਇਹਨਾਂ ਦੀ ਆ ਤੇ ਦਿੱਲੀ 'ਚ ਵੀ ਸਰਕਾਰ ਇਹਨਾਂ ਦੀ ਆ ਤੇ ਉਹਨੂੰ ਰਿਜੈਕਟ ਕਰਨਾ ਇਹ ਪੰਜਾਬ ਪ੍ਰਤੀ ਤੇ ਗੁਰਸਿੱਖੀ ਪ੍ਰਤੀ ਜਿਹੜੀ ਸਿੱਖਾਂ ਪਤੀ ਖਾਸ ਕਰਕੇ ਪੰਜਾਬ ਦੇ ਬਾਬਤ ਇਹ ਨੀਤੀ ਕਲੀਅਰ ਹੋ ਗਈ ਆ ਕਿ ਪੰਜਾਬ ਪੱਖੀ ਨਹੀਂਗੇ ਇਹ ਲੁੱਟ ਘਸੁੱਟ ਪੱਖੀ ਆ ਜਿਹਦੀ ਇਹ ਸਾਖ ਸਾਦ ਦੇ ਤੌਰ ਦੇ ਉੱਤੇ ਇਹ ਭੁੱਲਰ ਸਾਹਿਬ ਦੀ ਜਿਹੜੀ ਆ ਉਹ ਪਰਮਾਨੈਂਟ ਪ੍ਰੋਲ ਦੀ ਜਿਹੜੀ ਉਹ ਐਪਲੀਕੇਸ਼ਨ ਰਿਜੈਕਟ ਕੀਤੀ ਹੈ ਨਾ ਉਹ ਤੋਂ ਇਲਾਵਾ ਸਭ ਤੋਂ ਮਾੜੀ ਗੱਲ ਕਿ ਇਸ ਸੱਤਾ 'ਚ ਆਉਣ ਤੋਂ ਪਹਿਲਾਂ ਕੇਜਰੀਵਾਲ ਸਾਹਿਬ ਬਿਆਨ ਦੇ ਰਹੇ ਆ ਕਿ ਰਾਮ ਰਹੀਮ 24 ਘੰਟਿਆਂ 'ਚ ਮੈਂ ਬਰਗਾੜੀ ਕਾਂਡ ਦਾ ਮਸਲਾ ਸਾਰਾ ਹੱਲ ਕਰ ਦਊਗਾ ਤੇ ਸੈਂਟਰ ਦੀ ਸਰਕਾਰ ਵੀ ਮਾਦਾ ਕਹਿੰਦਾ ਵੀ ਉਹਨਾਂ ਨੂੰ ਜਿਹੜੀ ਜੇਲ ਹੈ ਉਹਦੇ ਘਰੇ ਹੀ ਬਣਾ ਦੇਣੀ ਚਾਹੀਦੀ ਰਾਮ ਰਹੀਮ ਦੇ ਮੇਰਾ ਖਿਆਲ ਹੈ ਲਗਭਗ 2 250 ਦਿਨ ਤੋਂ ਉੱਤੇ ਉਹ ਪ੍ਰੋਲ ਕੱਟ ਚੁੱਕਾ ਤੇ ਜੇਲੇ ਉੱਥੇ ਉਹਦੇ ਘਰ ਬਣਾ ਦੇਣ ਉਹਨੂੰ ਲੋੜ ਹੀ ਨਹੀਂ ਪ੍ਰੋਲ ਵਾਰ-ਵਾਰ ਜੁ ਆਉਂਦਾ ਉਹ ਉਹ ਤਾਂ ਉਹਲੇ ਜੇਲ ਵੀ ਪ੍ਰੋ ਆਪਣੇ ਉੱਥੇ ਘਰੇ ਹੀ ਹੋਣਾ ਪਰ ਇਹ ਘਰੇ ਹੀ ਬਣਾ ਦੇਣਾ ਚਾਹੀਦਾ ਸਾਬ ਕਾਨੂੰਨ ਛਿੱਕੇ ਤੇ ਟਾਂਕੇ ਰੋਸ ਹੁੰਦਾ ਖਾਸ ਕਰਕੇ ਸਿੱਖਾਂ ਦੇ ਵਿੱਚ ਵੀ ਕਿਹੜੀ ਗੱਲ ਆ ਵੀ ਜਿਹੜੀ ਐਡੀ ਤੁਹਾਨੂੰ ਪਿਆਰੀ ਲੱਗਦੀ ਉਹਨੂੰ ਵਾਰ-ਵਾਰ ਪ੍ਰੋਲ ਦਿਓ ਪ੍ਰੋਲ ਅਸੀਂ ਪ੍ਰੋਲ ਦੇ ਵਿਰੋਧੀ ਨਹੀਂ ਕਾਨੂੰਨ ਮੁਤਾਬਕ ਪ੍ਰੋਲ ਮਿਲਦੀ ਸਾਰਿਆਂ ਨੂੰ ਪਰ ਸਾਡੀ ਬਾਰ ਨੂੰ ਪਰੋਲ ਦਾ ਕਾਨੂੰਨ ਕਿੱਥੇ ਜਾਂਦਾ ਤੇ ਜੇ ਉਹਨੂੰ ਆਪਾਂ ਬਾਰ-ਬਾਰ ਬਾਰ-ਬਾਰ ਤੇ ਉਹ ਤੋਂ ਬਿਹਤਰ ਆਪਿ ਉਹਦਾ ਜਿਹੜਾ ਬੰਦਾ ਕੋਈ ਕਿੱਡੇ ਵੱਡੇ ਘਣਾਉਣੇ ਜੁਰਮਾਂ ਦੇ ਵਿੱਚ ਆ ਤੇ ਉਹਨੂੰ ਵੀ ਆਪਾਂ ਫਿਰ ਬਾਰ-ਬਾਰ ਜਿਹੜਾ ਆ ਪਰੋਲ ਦੇ ਕੇ ਇੱਕ ਵਾਰੀ ਨਹੀਂ ਦੋ ਵਾਰੀ ਨਹੀਂ ਤਿੰਨ ਵਾਰੀ ਨਹੀਂ ਚਾਰ ਵਾਰੀ ਸਾਰਾ ਸਾਲ ਹੀ ਤੇ ਜੇ ਇਦਾਂ ਰੱਖਣੀ ਆ ਤੇ ਫਿਰ ਉਹ ਪਰੋਲ ਉਹਨੂੰ ਪੱਕੀ ਦੇ ਕੇ ਘਰੇ ਉਥੇ ਬਹਾਕ ਦਿਓ ਘਰ ਉਹਦੇ ਆਪਣੇ ਮਾੜਾ ਮੋਟਾ ਜਿਹੜਾ ਆ ਉਹ ਦੋ ਜਾ ਤਿੰਨ ਜਾ ਕਰ ਲਓ ਭਰਾਂ ਜੀ ਰਾਜ ਉਹਨਾਂ ਦੀ ਜਿਹੜੀ ਗੱਲ ਉਹ ਸਭ ਤੋਂ ਭੈੜੀ ਕਿ ਕੋਈ ਸਾਡੇ ਫੈਂਸਜ ਹੁੰਦੇ ਆ ਜਿਹਦਾ 25458 ਹੋਵੇ ਉਹਦੇ ਵਿੱਚ ਡਿਪਟੀ ਕਮਿਸ਼ਨਰ ਨੇ ਸੈਂਕਸ਼ਨ ਦੇਣੀ ਹੁੰਦੀ ਹੈ ਪ੍ਰੋਸੀਕਿਊਸ਼ਨ ਲਈ ਇਦਾਂ ਇਹ ਜੁਏਪੀ ਦੇ ਥੱਲੇ ਸੈਂਟਰ ਦੇ ਹੋਮ ਮਹੱਕਮੇ ਨੇ ਉਹਦੀ ਸੈਂਕਸ਼ਨ ਦੇਣੀ ਹੁੰਦੀ ਹੈ ਪ੍ਰੋਸੀਕਿਊਸ਼ਨ ਕਰਨ ਲਈ ਇਸੇ ਤਰ੍ਹਾਂ ਤੇ 295 ਜੀ ਦੀ ਸੈਂਕਸ਼ਨ ਜਿਹੜੀ ਆ ਉਹ ਪੰਜਾਬ ਦੇ ਵਿੱਚ ਜੇ ਕੋਈ ਪਰਚਾ ਦਰਜ ਹੁੰਦਾ ਤੇ ਹੋਮ ਮਿਨਿਸਟਰ ਨੇ ਤੇ ਹੌਂਸ ਐਕਟੀਆਂ ਦੇਣੀ ਹੁੰਦੀ ਆ ਤੇ ਮੈਨੂੰ ਅੱਜ ਪਤਾ ਲੱਗਾ ਭਈ ਇਹ ਜਿਹੜੇ 8 ਮੋਲਜਮ ਜਿਨ੍ਹਾਂ ਦੇ ਵਿੱਚ ਮੈਂ ਆਪਣਾ ਰਾਮ ਰਹੀਮ ਆ ਉਹਦੀ ਇਕੱਲੇ ਦੀ ਸੈਂਕਸ਼ਨ ਛੱਡਦੀ ਬਾਕੀ ਸਤਿਆਂ ਨੂੰ ਸੈਂਕਸ਼ਨ ਦੇ ਦਿੰਦੀ ਤੇ ਅੱਜ ਕੇਜਰੀਵਾਲ ਨੂੰ ਪੁੱਛੋ ਵੀ ਜਿਹੜਾ 2 ਸਾਲ 3 ਸਾਲ ਪਹਿਲਾਂ ਇਹ ਲੈਕਚਰ ਕਰਦਾ ਸੀ ਵੀ 24 ਘੰਟੇ ਦੇ ਵਿੱਚ ਮਸਲਾ ਹੱਲ ਕਰਾਂਗੇ ਜੇਲਾਂ ਪਿੱਛੇ ਜਾਣਗੇ ਉਹ ਜੇਲਾਂ ਪਿੱਛੇ ਗਏ ਦਾ ਹੈ ਬ 1.5 ਸਾਲ ਲੱਗਾ ਤੁਹਾਡੀ ਸੈਂਕਸ਼ਨ ਇਹ ਨਹੀਂ ਅਜੇ ਤੱਕ ਦਿੱਤੀ ਸੋ ਇਹ ਮਖੋਟੇ ਸਾਰੇ ਸੈਂਟਰ ਸਰਕਾਰ ਦੇ ਵੀ ਤੇ ਇਹਨਾਂ ਦੇ ਆਪ ਆਲਿਆਂ ਦੇ ਵੀ ਇਹ ਸਾਰੇ ਨੰਗੇ ਹੋ ਚੁੱਕੇ ਆ ਮੈਂ ਸਿਨੇਮਰ ਬੇਨਤੀ ਕਰਦਾ ਲੋਕਾਂ ਨੂੰ ਹੋਰ ਗਮਰਾ ਨਾ ਕਰੋ ਧਰਮ ਦੇ ਤੌਰ ਦੇ ਉੱਤੇ ਜੇਸ ਨੇ ਵੀ ਇਹ ਯਤਨ ਕੀਤਾ ਉਹ ਫਕੰਡਿਆਂ ਵਾਂਗੂ ਰੁਲ ਗਿਆ ਤੇ ਤੁਸੀਂ ਹੁਣ ਰੁਲ ਜਾਣਾ ਕਿਉਂਕਿ ਹਰ ਇੱਕ ਪੱਖ ਤੇ ਹਰ ਇੱਕ ਪੱਖ ਤੇ ਤੁਸੀਂ ਪੰਜਾਬ ਦੇ ਲੋਕਾਂ ਨਾਲ ਵਾਅਦੇ ਕਰਕੇ ਭੁੱਲਰ ਸਾਹਿਬ ਦੀ ਪਟੀਸ਼ਨ ਰਿਜੈਕਟ ਕਰ ਦਿੱਤੀ ਫਿਰ ਇਹ ਰਾਮ ਰਹੀਮ ਦੀ ਜਿਹੜੀ ਉਹ ਸੈਂਕਸ਼ਨ ਹੈ ਉਹ ਪੌਣੇ ਦੋ ਸਾਲਾਂ ਦੀ ਫਾਈਲ ਦੱਬ ਕੇ ਤੁਸੀਂ ਬੈਠੇ ਹੋ ਸੋ ਮੈਂ ਇਹ ਸਾਰੇ ਸਿੱਖ ਪੰਥ ਨੂੰ ਵੀ ਬੇਨਤੀ ਕਰਨੀ ਚਾਹਣਾ ਕੋਈ ਬੇਅਦਬੀ ਹੋਵੇ ਕੋਈ ਸਿੱਖ ਪੰਥ ਦੇ ਮਸਲੇ ਹੋਣ ਇਹਨਾਂ ਨੂੰ ਇੱਕ ਤਰਜ ਤੇ ਦੇਖਿਆ ਕਰੋ ਇਕ ਤਰਜ਼ ਦੇ ਇਹਨਾਂ ਨੂੰ ਬਾਚਿਆ ਕਰੋ ਨਾ ਕਿ ਕਿਸੇ ਲਈ ਕੋਸ਼ਿਸ਼ ਕਿਸੇ ਲਈ ਕੋਸਕ ਤੇ ਇਹ ਜਿਹੜੇ ਹੁਣ ਸਾਡੇ ਸਾਹਮਣੇ ਆ ਉਹ ਸਾਰਾ ਕੁਝ ਜਿਹੜਾ ਨੰਗਾ ਹੋ ਕੇ ਸਾਹਮਣੇ ਆ ਗਿਆ ਸੋ ਗੁਰੂ ਕਿਰਪਾ ਕਰੇ ਮੈਂ ਜਿਹੜਾ ਇਹ ਮਸਲਾ ਆਪਣੇ ਸੁਲਤਾਨਪੁਰ ਵਾਲਾ ਇਹ ਬੈਠ ਕੇ ਕੱਲ ਨੂੰ ਅਸੀਂ ਉਹਦੇ ਬਾਰੇ ਕੀ ਰੂਪ ਵਿੱਚ ਕਾ ਲਿਖਣੀ ਉਹਦਾ ਕੱਲ ਨੂੰ ਜਾ ਕੇ ਫਿਰ ਅੰਮ੍ਰਿਤਸਰ ਬੈਠ ਕੇ ਉਹਦੇ ਬਾਰੇ ਫਿਰ ਉਹ ਚਾਰ ਅੱਖਰ ਮੈਂ ਬੋਲੂਗਾ ਸੋ ਧੰਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ